ਮੰਮੀ ਹੁਣੀ ਤੇ ਹਵੇਲੀ ਗਏ ਨੇ।
ਅੱਛਾ, ਹਵੇਲੀ ਗਏ ਆ?
ਹਾਂਜੀ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆਈ ਹਾਂ।
ਘਰ ਸੱਦੀਏ?
ਆਹੋ।
ਘਰ ਕਿੱਦਾਂ ਸੱਦ ਸਕਦੇ ਆ?
ਉਹ ਵੀ ਤੈਨੂੰ ਦੱਸਣਾ ਵਾ ਨਾ।
ਮੰਮੀ ਹੁਣੀ ਤੇ ਘਰੇ ਰਹਿੰਦੇ ਆ।
ਤੂੰ ਕੋਈ ਨਾ ਕੋਈ ਨਾ ਵਿਉਂਤ ਬਣਾ ਵੀ ਮੰਮੀ ਡੈਡੀ ਜਿਹੜੇ ਆ ਨਾ, ਘੰਟੇ ਦੋ ਘੰਟੇ ਵਾਸਤੇ ਨਾ ਕਿਤੇ ਜਾਣ।
ਰੁਪਿੰਦਰ, ਇਸੇ ਗੱਲ 'ਚ ਹੀ ਤੇਰੀ ਭਲਾਈ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਮਾਨ ਤੁਹਾਨੂੰ ਲਿਖ ਦਿੰਨੀ ਆ ਤੇ ਤੁਸੀਂ ਲਿਆ ਦਿਓ, ਤੇ ਨਾਲੇ ਮੈਂ ਇਹਨਾਂ ਵੱਲ ਵੇਖਾਂ ਮਾੜਾ ਜਿਹਾ, ਬਾਹਰ ਨੂੰ ਗਏ ਸੀ।
ਸੰਦੀਪ, ਮੈਨੂੰ ਨਹੀਂ ਪਤਾ ਕਿ ਦੋ ਕੁ ਕੁਰਸੀਆਂ ਉਹਨਾਂ ਕੋਲ ਬਸ, ਮੈਂ ਉੱਥੇ ਜਾ ਕੇ ਰਾਜੀ ਨਹੀਂ ਹੈਗਾ। ਮਾਮਾ ਜੀ, ਮੈਨੂੰ ਨਹੀਂ ਪਤਾ ਕਿ ਉਹ ਇੰਨੇ ਮਾੜੇ ਆ। ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਉੱਥੇ ਵਿਆਹ ਕਰਾਉਣਾ ਹੀ ਨਹੀਂ ਸੀ।
ਦੇਖ ਦਲਜੀਤ, ਮੈਂ ਤੇਰੇ ਨਾਲ ਸਾਰੀ ਗੱਲ ਕੀਤੀ ਸੀ ਕਿ ਘਰ ਉਹਨਾਂ ਦੇ ਕੱਚੇ ਆ।
ਉਹ ਮੈਨੂੰ ਇਹ ਥੋੜੀ ਪਤਾ ਸੀ ਕਿ ਦੋ ਹੀ ਕਮਰੇ ਆ।
ਹੂੰ।
ਜੋਬਨ ਨੂੰ ਸੱਦਣਾ ਵਾ?
ਉਹ ਹਾਂਜੀ, ਮੈਂ ਕਿਹਾ ਤੁਹਾਨੂੰ ਮਿਲਾ ਦਿੰਦਾ ਉਹਦੇ ਨਾਲ।
ਅੱਛਾ।
ਤੁਸੀਂ ਫਿਰ ਕਹਿੰਦੇ ਰਹਿੰਦੇ ਹੋ ਨਾ ਵੀ ਉਹਨਾਂ ਨਾਲ ਗੱਲ ਕਰ ਲਿਓ।
ਪਰ ਇਹ ਆ ਵੀ ਇਹ ਚੀਜ਼ ਸੋਚ ਲਿਓ ਵੀ ਉਹਨਾਂ ਦੀ ਕੋਈ ਮੰਗ ਨਾ ਹੋਵੇ, ਉਹ ਨਾ ਹੋਏ ਵੱਡੇ ਘਰ ਦਾ ਵੇਖੀ ਜਾਈਏ ਤੇ ਬਾਅਦ ਚ ਉਹਨਾਂ ਦੀਆਂ ਸੌ ਮੰਗਾਂ ਨਿਕਲਣ।